ਆਹ ਪਾਕਿਸਤਾਨੀ ਵੀਰ ਦੀ ਵੀਡੀਓ ਦੇਖਿਓ, ਇਹ ਨਾ ਸਮਝਣਾ ਗੰਦਾ ਏ, ਮਾੜਾ ਏ। ਵੀਡੀਓ ਵੇਖਿਓ, ਫੇਰ ਡਿਸਾਈਡ ਕਰਿਓ।
ਇਹ ਨਹੀਂ ਸਮਝਣਾ ਕਿ ਮਾੜਾ ਜਾਂ ਗੰਦਾ, ਇਹ ਸਮਝਣਾ ਕਿ ਤੁਹਾਡੇ ਸਾਹਮਣੇ ਅੱਜ ਇੱਕ ਫਨਕਾਰ ਹੈ। ਮੈਂ ਸਲੋ ਜਿਹਾ ਖੇਡਾਂਗਾ, ਸਪੀਡ ਨਹੀਂ ਮਾਰਾਂਗਾ। ਸਪੀਡ ਮਾਰਾਂ ਤੇ ਮੇਰੀ 1 ਸਕਿੰਟ ਦੀ ਆਈਟਮ ਹੈ। ਵੇਖੋ ਨਾ, ਸਵਾਦ ਇਸ ਤਰ੍ਹਾਂ ਹੁੰਦਾ, ਤਾਂ ਹੀ ਦੁਨੀਆ ਮੈਨੂੰ ਫਨਕਾਰ ਚੌਧਰੀ ਸਾਹਿਬ ਮੰਨਦੀ ਹੈ। ਕਿੰਨੇ ਮਣਕੇ ਨੇ?
ਤਿੰਨ।
ਤਿੰਨ। ਤਿੰਨ ਮਣਕੇ ਤੁਹਾਡੇ ਸਾਹਮਣੇ ਨੇ ਨਾ। ਇਹ ਡੱਬੀਆਂ ਖਾਲੀ ਨੇ, ਵਿੱਚੋਂ ਬੰਦ ਨੇ ਨਾ ਡੱਬੀਆਂ। ਇਹ ਚੌਧਰੀ ਸਾਹਿਬ ਉੱਤੋਂ ਵੀ ਬੰਦ ਨੇ। ਤਿੰਨ ਮਣਕੇ ਨੇ। ਬਾਹਵਾਂ ਨੰਗੀਆਂ ਰੱਖਸਾਂ, ਹੱਥ ਖੁੱਲ੍ਹੇ ਰੱਖਸਾਂ, ਚਲਾਕੀ ਕਰਨੀ ਹੈ, ਦੱਸਾਂਗਾ। ਚਲਾਕੀ ਕਰਨੀ ਹੈ।
ਲੱਗ ਗਈ।
ਇਸ ਮਣਕੇ ਨੂੰ ਹੁਣ ਮੈਂ ਗਾਇਬ ਕਰਨਾ ਆਪਣੀ ਚਲਾਕੀ ਨਾਲ। ਕਹਿਣਾ, ਗਾਇਬ ਹੋ ਜਾ, ਗਾਇਬ ਹੋ ਜਾ, ਚਲੀ ਜਾ। ਅਜੇ ਨਹੀਂ ਗਿਆ। ਲੋ ਚੌਧਰੀ ਸਾਹਿਬ, ਦੋ ਮਣਕੇ ਥੱਲੇ, ਤੀਸਰਾ ਹੱਥ ਵਿੱਚ। ਇੱਥੇ ਹੁਣ ਮੈਂ ਗਾਇਬ ਕਰ ਜਾਵਾਂ, ਫਨਕਾਰੀ ਕੱਚੀ ਕਿ ਪੱਕੀ?
ਪੱਕੀ।
ਕਹਿਣਾ, ਗਾਇਬ ਹੋ ਜਾ, ਗਾਇਬ ਹੋ ਜਾ, ਹੱਥ ਵੀ ਪਿੱਛਾਂ ਨਾ ਜਾਵੇ ਤੇ ਇਨਸ਼ਾਅੱਲਾ ਇਹ ਗਾਇਬ ਹੋ ਜਾਵੇ। ਕਹਿਣਾ, ਗਾਇਬ ਹੋ ਜਾ, ਇੱਥੇ ਛੱਡ ਦਈਏ।
ਇਹ ਸਾਵੀ ਹੈ।
ਇਹ ਤਾਂ ਖਾਲੀ ਹੈ। ਇਹ ਵੀ ਖਾਲੀ ਹੈ ਚੌਧਰੀ ਸਾਹਿਬ।
ਨਹੀਂ, ਪਰਲੇ, ਪਰਲੇ।
ਹੈਂ? ਹਾਂ। ਇਹ ਅੱਗੇ ਵਿਖਾਈ ਨਹੀਂ?
ਇਹ ਵੀ ਖਾਲੀ ਜੇ।
ਨਹੀਂ, ਚੁੱਕੋ, ਚੁੱਕੋ, ਇਹਦੇ ਵਿੱਚ ਹੀ ਹੈ।
ਖਾਲੀ ਆ।
ਮੈਂ ਅੱਗੇ ਵਿਖਾਈ ਹੈ ਤੁਹਾਨੂੰ?
ਨਹੀਂ, ਚੁੱਕੋ।
ਖਾਲੀ, ਮੈਂ ਚੈੱਕ ਕਰਾ ਦੇਣਾ ਚੌਧਰੀ ਸਾਹਿਬ, ਚੈੱਕ ਕਰ।
ਉਹਦੇ ਹੱਥ ਵਿੱਚ।
ਕੋਈ ਨਹੀਂ।
ਕੋਈ ਨਹੀਂ।
ਚੌਧਰੀ ਸਾਹਿਬ, ਇਹ ਬਿਲਕੁਲ ਦੋਵੇਂ ਖਾਲੀ।
ਗਾਇਬ ਹੋ ਗਈ ਹੈ।
ਇੱਕ ਖਾਲੀ ਡੱਬੀ ਝਾੜ ਕੇ ਇੱਥੇ ਲਾਣੀ ਹੈ, ਇੱਕ ਇੱਥੇ ਲਾਣੀ ਹੈ। ਇੱਕ ਮਣਕਾ ਦਾ ਮਾਰ ਗਿਆ ਨਾ, ਦੋ ਬੈਠੇ ਨੇ। ਲੋ ਸਰਕਾਰ, ਜਦੋਂ ਇਹਨਾਂ ਦੋ ਨੇ ਜਾਣਾ, ਮੈਂ ਸਲੋ ਜਿਹਾ ਬਿਲਕੁਲ ਇਹਨਾਂ ਨੂੰ ਗਾਇਬ ਕਰ ਦੇਵਾਂਗਾ, ਤੁਹਾਨੂੰ ਮੈਂ ਪਤਾ ਨਹੀਂ ਲੱਗਣ ਦੇਣਾ। ਇਹ ਵੀ ਇੱਕ ਤੇ ਇਹ ਵੀ ਇੱਕ। ਜਦੋਂ ਇਹਨਾਂ ਦੋਵਾਂ ਮਣਕਿਆਂ ਜਾਣਾ ਹੈ ਨਾ, ਇਹਨੂੰ ਮੈਂ ਥੋੜ੍ਹੀ ਜਿਹੀ ਫੱਟੀ ਥੱਲੇ ਕਰਨੀ, ਮੁੜ ਉਤਾਂ ਇਹਨਾਂ ਉਤਾਂ ਚੜ੍ਹ ਜਾਣਾ।
ਉਹ ਵਿੱਚ ਰੱਖੀ।
ਕਿੱਥੇ?
ਉਹ ਗੋਡੇ 'ਚ।
ਨਹੀਂ ਜੀ, ਉਧਰ ਨਹੀਂ ਗਿਆ। ਇਹ ਬੈਠੇ ਨੇ। ਪਹਿਲਾ ਇਹ ਬੈਠਾ ਨਾ, ਦੂਸਰਾ ਬੈਠਾ। ਖਾਲੀ ਡੱਬੀ। ਇਹ ਮੈਂ ਝਾੜ ਕੇ ਮੈਂ ਇੱਥੇ ਜੇ ਰੱਖਣੀ ਹੈ।
ਇੱਕ ਕਿੱਥੇ?
ਹੈਂ? ਐ ਕਰਨੀ ਆ, ਵੇਖ। <laughs> ਲੋ ਚੌਧਰੀ ਸਾਹਿਬ, ਇੱਕ ਮਣਕੇ ਦੇ ਹੁਣ ਮੈਂ ਜੋੜਾ ਬਣਾਣਾ, ਜੋੜਾ।
ਵੇਖ ਲੈ।
ਇਹਦੇ ਥੱਲੇ ਵੀ ਇੱਕ ਹੈ ਨਾ? ਹਾਂ। ਇਸ ਥੱਲੇ ਵੀ ਇੱਕ ਹੈ। ਦੋਵਾਂ ਥੱਲੇ ਚੌਧਰੀ ਸਾਹਿਬ ਇੱਕ ਇੱਕ ਮਣਕਾ ਹੈ। ਦੱਸੋ ਕਿਹੜੀ ਡੱਬੀ ਥੱਲੇ ਮੈਂ ਨਿਰੀ ਫੂਕ ਮਾਰਾਂ, ਮਣਕੇ ਦੋ ਬਣ ਜਾਣ। ਸਵਾਦ ਹੈ ਨਾ ਮੁੜ ਫਨਕਾਰੀ ਦਾ।
ਜਿਹਦੇ ਥੱਲੇ ਮਰਜ਼ੀ।
ਜੀ, ਜਿਹਦੇ ਥੱਲੇ ਆਖੋਗੇ, ਉਹਦੇ ਥੱਲੇ ਜੋੜਾ ਨਿਕਲੇਗਾ। ਕਰਾਂਗਾ ਚਲਾਕੀ, ਨੇੜੇ ਹੱਥ ਵੀ ਨਹੀਂ ਕਰਨਾ। ਇਹਦੇ ਥੱਲੇ ਪਹਿਲਾਂ ਚੈੱਕ ਕਰੋ, ਇੱਕ ਇੱਕ ਹੀ ਹੈ ਨਾ?
ਇੱਕ ਇੱਕ ਹੀ।
ਇਹ ਵੀ ਚੈੱਕ ਕਰੋ।
ਇੱਕ ਇੱਕ ਹੀ।
ਇਸ ਇੱਕ ਮਣਕੇ ਨੂੰ ਮੈਂ ਫੂਕ ਥੋੜ੍ਹੀ ਜਿਹੀ ਮਾਰਾਂ ਤੇ ਦੋ ਕਰ ਜਾਵਾਂ। ਨਹੀਂ ਹਾਜੀ ਸਾਹਿਬ, ਚੈੱਕ ਕਰ ਲਓ।
ਉਹ ਪਰਲਾ ਕਰ।
ਉਹ ਵੀ ਇੱਕ ਹੀ ਆ, ਵੇਖ, ਇੱਕ ਹੀ ਨਹੀਂ?
ਓਏ, ਦੋ ਨਹੀਂ।
ਨਹੀਂ, ਇੱਕ ਹੀ ਹਾਜੀ ਸਾਹਿਬ, ਵੇਖੋ।
ਉਹ ਨਹੀਂ ਯਾਰ।
ਹਾਜੀ ਸਾਹਿਬ, ਇੱਕ ਹੈ।
ਚੁੱਕ ਕੇ ਵਖਾ ਦਿਓ ਨਾ।
ਚੁੱਕ ਕੇ ਵਖਾਓ ਨਾ ਜੀ।
ਚੁੱਕ ਕੇ ਜਨਾਬ, ਅਸੀਂ ਅੱਗੇ ਵਿਖਾ ਦਿੱਤਾ ਬਸ।
ਉਹ ਨਾਲ ਲੈ ਗਏ।
ਕੋਈ ਨਹੀਂ।
ਲੈ ਗਏ।
ਹੱਥ ਵਿੱਚ।
ਕੋਈ ਨਹੀਂ ਜੀ,
ਗਾਇਬ ਹੋ ਗਈ ਬਾਬਾ।
ਸਾਹਿਬ, ਦੋਵਾਂ ਥੱਲੇ ਇੱਕ ਇੱਕ।
ਬਾਬਾ, ਗਾਇਬ ਹੋ ਗਈ।
ਹਾਂ। ਇੱਕ ਖਾਲੀ ਡੱਬੀ ਝਾੜ ਕੇ
ਜੇ ਸਮਝ ਆ ਜੇ ਫਿਰ ਫਨਕਾਰੀ ਤੇ ਨਾ
ਇੱਕ ਜੀ, ਬਿਲਕੁਲ ਜੀ, ਇੱਕ ਖਾਲੀ ਡੱਬੀ ਝਾੜ ਕੇ ਇੱਥੇ ਲਾਣੀ ਹੈ, ਇੱਕ ਇੱਥੇ ਲਾਣੀ ਹੈ। ਜਦੋਂ ਮੈਂ ਦੋ ਬਣਾਣੇ ਨੇ ਨਾ, ਹਾਂ, ਹੱਥ ਨਹੀਂ ਨੇੜੇ ਕੀਤਾ। ਇਹ ਵੇਖੋ, ਖਾਲੀ ਸੋਟੀ, ਇਹਨੂੰ ਚੁਰਲ ਕੀਤਾ ਤਾਂ ਮਣਕਾ ਜੋੜਾ।
ਤੇ ਕਿੱਥੇ?
ਹਾਂਜੀ, ਇਹ ਵੇਖੋ, ਇਹ ਕਿੰਨੇ ਨੇ?
ਦੋ।
ਤੁਹਾਡੇ ਸਾਹਮਣੇ ਇਹਨਾਂ ਦੋ ਨੂੰ ਮੈਂ ਫੜਨਾ ਹੈ ਤੇ ਇੱਥੇ ਮੈਂ ਬੰਦ ਕਰ ਦੇਣਾ, ਠੀਕ ਹੈ?
ਹੋ ਗਏ।
ਇਹ ਖਾਲੀ ਕਿੰਨੇ ਮਣਕੇ ਨੇ?
ਇੱਕ।
ਇੱਕ। ਇਸ ਇੱਕ ਨੂੰ ਮੈਂ ਇੱਥੇ ਤੱਕ ਕੱਜਣਾ। ਜਿਹੜੇ ਆ ਦੋ ਬੰਦ ਹੋਏ ਨੇ, ਇਸ ਮਣਕੇ ਨੂੰ ਇੱਧਰ ਟੋਰ ਲੈਣਾ, ਕਹਿਣਾ ਫਾਂਗ। ਇੱਧਰ ਕਿੰਨੇ ਨੇ?
ਦੋ।
ਇੱਥੇ?
ਇੱਕ।
ਇੱਕ। ਇੱਥੇ ਜਨਾਬ ਦੋ ਕਰ ਦਿਆਂਗੇ ਤੇ ਇੱਧਰ ਇੱਕ ਕਰ ਦਿਆਂਗੇ।
ਹੁਣ ਤ੍ਰੈਵੇ ਇੱਕ ਚ ਕਰ।
ਅੱਛਾ, ਲੈ ਗਿਣਤੀ ਸ਼ੁਰੂ ਕਰ।
ਇਰਫਾਨ, ਭੱਜ ਕੇ ਆ ਜਾਵੇ।
ਕੰਮ ਬੜਾ ਔਖਾ ਫਸ ਗਿਆ।
ਤ੍ਰੈਵੇ ਇੱਕ ਚ।
ਇਹਦੇ ਡਾਲਰ ਬਣਾਈ ਆਉਂਦਾ ਭਾਈ, ਦੱਸ।
ਇਹ ਕਿੰਨੇ ਨੇ?
ਇੱਕ।
ਇੱਕ।
ਕਿੰਨੇ?
ਇੱਕ।
ਬਾਹਾਂ ਨੰਗੀਆਂ ਤੇ ਹੱਥ ਖੁੱਲੇ। ਇਹ ਹੁਣ ਕਿੰਨੇ?
ਦੋ।
ਹੁਣ?
ਤ੍ਰੈ।
ਇਹ ਡੱਬੀ ਖਾਲੀ?
ਜੀ।
ਖਾਲੀ ਡੱਬੀ ਮੈਂ ਝਾੜ ਕੇ ਉੱਥੇ ਲਾ ਦੇਣੀ ਹੈ। ਇਸੇ ਮਣਕੇ ਨੂੰ ਮੈਂ ਇੱਥੋਂ ਛੱਡਸਾਂ। ਈਜ਼ੀ ਲੋਡ ਸਿਸਟਮ ਆ। ਢੀਚਕ, ਢੀਚਕ ਕੀਤੀ ਤਾਂ ਮਣਕਾ ਥੱਲੇ।
ਇੱਕ।
ਇੱਕ ਚਲਾ ਗਿਆ।
ਹਾਂਜੀ।
ਖਾਲੀ ਡੱਬੀ ਝਾੜ ਕੇ ਮੈਂ ਉੱਤੇ ਲਾਈ। ਇਹ ਦੂਸਰੇ ਨੂੰ ਵੀ ਇਸੇ ਤਰ੍ਹਾਂ ਛੱਡਦਾ। ਢੀਚਕ, ਢੀਚਕ ਰਾਈਟ ਕੀਤੇ ਤੇ ਦੋਵੇਂ ਇਕੱਠੇ। ਤੀਸਰਾ ਰਹਿ ਗਿਆ, ਤੀਸਰੇ ਨੂੰ ਵੀ ਇੱਥੇ ਲਾ ਦੇਣਾ, ਚੁਰਲ ਬਾਹਰ ਕੱਢ ਦੇਣੀ। ਇਹ ਬੈਠਾ।
ਤੇਰੀ ਖੈਰ।
ਲੋ ਚੌਧਰੀ ਸਾਹਿਬ।
ਪਰ ਹੁਣ ਵੇਖ ਕੇ ਕਿੰਜ ਆਇਆ।
ਆ ਵੇਖੋ ਨਾ, ਇਹਦੇ ਥੱਲੇ ਕਿੰਨੇ ਨੇ?
ਦੋ।
ਬੰਦ ਨੇ, ਸਾਹਮਣੇ ਨੇ ਨਾ।
ਉਦੋਂ ਵੇਖ ਲੈ, ਉਦੋਂ ਵੇਖ, ਤੂੰ ਛੱਡ ਹੁੱਕਾ ਨਾ।
ਹੋਰ ਚੌਧਰੀ ਸਾਹਿਬ ਸੁਣਾਓ। ਲੋ ਚੌਧਰੀ ਸਾਹਿਬ, ਜ਼ਰਾ ਖਾਸ ਤਵੱਜੋ ਆਈਟਮ ਹੈ। ਇਹਦੇ ਥੱਲੇ ਕਿੰਨੇ ਨੇ?
ਦੋ।
ਇਹ ਦੋ ਇੱਥੇ ਕਰ ਲੈਣੇ ਆ, ਠੀਕ ਹੈ? ਇੱਥੇ ਇਹ ਡੱਬੀ ਖਾਲੀ ਹੈ ਨਾ? ਖਾਲੀ ਹੈ ਨਾ?
ਜੀ।
ਇਹੋ ਖਾਲੀ ਡੱਬੀ ਮੈਂ ਝਾੜ ਫੂਕ ਇੱਥੇ ਰੱਖ ਦੇਵਾਂ। ਡੱਬੀ ਵਿੱਚੋਂ ਸਾਹਿਬ ਹੋਰੀ ਚੁੱਕਣ ਤੇ ਵਿੱਚੋਂ ਮਣਕਾ ਆਵੇ, ਮੁੜ ਫਨਕਾਰੀ ਹੈ ਨਾ?
ਮਣਕਾ ਇੱਥੇ ਬਾਬੇ ਦੀ ਝੋਲੀ ਚ ਆਵੇ।
ਬਾਬੇ ਦੀ ਝੋਲੀ ਸਾੜਨੀ ਆ।
ਬਾਬਾ ਦਾ ਅੱਗੇ।
ਦੱਸੋ, ਹੁਣ ਮੈਂ ਡੱਬੀ ਲਾਈ ਹੈ ਖਾਲੀ।
ਜੀ।
ਇਹਦੀ ਫਨਕਾਰੀ ਹੈ।
ਇਹਦੇ ਵਿੱਚ ਮਣਕਾ ਆ ਜਾਵੇ, ਮੁੜ ਫਨਕਾਰੀ ਹੈ ਨਾ?
ਹਾਂ ਜੀ, ਹੈ।
ਚੈੱਕ ਕਰ ਲੈਣਾ ਡੱਬੀ।
ਨਹੀਂ, ਬਾਬੇ ਦੀ ਝੋਲੀ ਚ ਆਵੇ।
ਮਣਕਾ?
ਹਾਂ।
ਜਿਹੜਾ ਉਹਦਾ ਫਨ ਹੈ, ਉਹ ਕਰਨ ਦੇ।
ਨਹੀਂ, ਨਹੀਂ, ਕਰ ਲੈਣ ਦੇ ਬਾਬੇ ਦੇ।
ਬਾਬਾ ਸਿੱਧਾ ਹੋਵੇ।
ਲਓ ਤੁਸੀਂ।
ਬਾਬੇ ਵੱਲ ਵੇਖ।
ਬਾਬਾ ਵੇਖੀਂ ਤੂੰ। ਬਾਬਾ।
ਬਾਬੇ ਵੱਲ ਕਰ, ਬਾਬੇ।
ਭੱਜਾ ਹੁੰਦਾ ਈ।
ਕੀ ਕਰ ਲੈਣਾ। ਚੱਲ ਵੇ ਮਣਕਿਆ ਬਾਬੇ ਦੀ ਝੋਲੀ 'ਚ। ਹਾਜੀ ਸਾਹਿਬ।
ਤਾਂ ਵਿੱਚੋਂ ਦੀ ਜਾ ਰਹੀ।
ਟੁਰ ਗਿਆ, ਟੁਰ ਗਿਆ। ਹਾਜੀ ਸਾਹਿਬ।
ਟੁਰ ਗਿਆ।
ਡੱਬੀ ਖਾਲੀ ਹੋ ਗਈ, ਚੈੱਕ ਕਰ। ਹਾਂ ਜੀ। ਲੋ ਚੌਧਰੀ ਸਾਹਿਬ, ਇਹ ਹੁਣ ਮਣਕਾ ਹੈ। ਇਹੋ ਮਣਕਾ ਜਨਾਬ ਝਾੜ ਕੇ ਮੈਂ ਇੱਥੇ ਚ ਰੱਖਣਾ ਹੈ। ਇੱਥੋਂ ਮੈਂ ਚੁਰਲ ਕਰ ਦੇਣਾ ਹੈ। ਫਾਂਗ ਇੱਕ, ਫਾਂਗ ਦੋ, ਅੱਲਾ ਕਰੇ ਸਭੀ ਕੰਮ ਜਾਵੇ। ਉਹ ਚੁਰ ਰਾਈਟ, ਢੀਚਕ ਰਾਈਟ, ਖਾਲੀ। ਇਹ ਹੁਣ ਖਾਲੀ ਡੱਬੀ, ਹਾਂ ਜੀ, ਇਹ ਖਾਲੀ ਡੱਬੀ ਮੈਂ ਝਾੜ ਕੇ ਉੱਥੇ ਚਾ ਲਾਈ। ਹੁਣ ਈਜ਼ੀ ਲੋਡ ਸਿਸਟਮ ਚੱਲ ਗਿਆ, ਦੋਵੇਂ ਮਣਕੇ ਈਜ਼ੀ ਲੋਡ ਨਾਲ ਹੋ ਕੇ ਜਾਣਗੇ। ਇਹ ਇੱਥੋਂ ਹੀ ਕਹਿਣਾ ਢੀਚਕ, ਢੀਚਕ ਰਾਈਟ ਕੀਤੀ ਜਨਾਬ, ਬੜਕਾ ਬਿਲਕੁਲ ਜੀ ਥੱਲੇ। ਇੱਕ ਚਲਾ ਗਿਆ ਨਾ, ਖਾਲੀ ਡੱਬੀ ਝਾੜ ਕੇ ਮੈਂ ਉੱਤੇ ਲਾਈ ਆ, ਦੂਸਰੇ ਨੂੰ ਵੀ ਇਸੇ ਤਰ੍ਹਾਂ ਭੇਜਾਂਗੇ ਇੱਥੋਂ। ਕਹਿਣਾ ਢੀਚਕ, ਢੀਚਕ ਰਾਈਟ ਕੀਤੀ, ਦੋਵੇਂ ਥੱਲੇ। ਹਾਂਜੀ, ਖਾਲੀ ਡੱਬੀ ਝਾੜ ਕੇ ਮੈਂ ਉੱਤੇ ਲਾਈ, ਤੀਸਰੇ ਨੂੰ ਵੀ ਕਹਿਣਾ ਚੱਲ ਓਏ ਢੀਚਕ, ਢੀਚਕ ਕੀਤੀ ਤੇ ਤਰੇ
ਇਕੱਠੇ ਹੋ।
ਸਮਝ ਆਈ ਜੀ ਢਿਜਕ ਦੀ?
ਹੁਣ ਕੁਛ ਹੋਰ ਹੁੰਦਾ ਇੱਥੇ ਤੇਜ਼ ਜਿਹਾ ਤੇ ਉਹਦੀ ਮੈਂ ਮੁਰਗੀ ਬਣਾਉਂਦਾ। ਮੁੜ ਸਵਾਦ ਆ।
ਨਹੀਂ, ਮੈਂ ਨਹੀਂ ਤੇਜ਼। ਮੇਰੇ ਤੇ
ਛੋਰ ਦੋਵੇਂ ਤੇਜ਼ ਹੀ ਨੇ।
ਅੱਲਾ ਜ਼ਿੰਦਗੀ ਕਰੇ ਚੌਧਰੀ ਸਾਹਿਬ। ਚੌਧਰੀ ਸਾਹਿਬ,
ਬਾਬੇ ਨਾਲ ਚੰਗਾ। ਬਾਬਾ ਕੋ ਪਤਾ ਲੱਗੀ ਤੈਨੂੰ ਆਇਆ।
ਮੈਂ ਨਾ ਬਾਦਸ਼ਾਹ ਦਾ ਇਹ।